ਉਂਝ ਤਾਂ ਦਾਦੀ ਸ਼ਬਦ ਆਪਣੇ ਆਪ ਵਿੱਚ ਬਹੁਤ ਪਿਆਰਾ ਜਿਹਾ ਹੁੰਦਾ ਹੈ, ਪਰੰਤੂ ਕਈ ਵਾਰ ਦਾਦੀ ਦੀਆਂ ਕਹੀਆਂ ਗੱਲਾਂ ਥੋੜ੍ਹੀਆਂ ਕੌੜੀਆਂ ਜਿਹੀਆਂ ਲੱਗਦੀਆਂ ਨੇ, ਪਰ ਦਾਦੀ ਨਾਲ ਦੀ ਨਾਲ ਇਹ ਸਪਸ਼ਟ ਵੀ ਕਰ ਦਿੰਦੀ ਭਈ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ ਵਿੱਚ ਸਵਾਦ ਆਉਂਦਾ ਹੈ। ਦਾਦੀ ਸਾਨੂੰ ਬਹੁਤ ਪਿਆਰ ਕਰਦੀ ਸੀ ਤੇ ਅਸੀਂ ਵੀ ਦਾਦੀ ਨੂੰ ਬਹੁਤ ਪਿਆਰ ਕਰਦੇ ਸੀ। ਅਸੀਂ ਤਿੰਨ ਭੈਣਾਂ ਹੋਣ ਕਾਰਨ ਘਰ ਵਿੱਚ ਹਾਸੇ ਠੱਠੇ ਦਾ ਮਾਹੌਲ ਬਣਿਆ ਹੀ ਰਹਿੰਦਾ ਸੀ ਤੇ ਨਾਲ ਦੇ ਵਿਹੜੇ ਵਿੱਚ ਵੀ ਤਿੰਨ ਘਰਾਂ ਵਿੱਚ ਤਿੰਨ ਤਿੰਨ ਕੁੜੀਆਂ ਹੋਣ ਕਰਕੇ ਪੂਰੇ ਮੁਹੱਲੇ ਵਿੱਚ ਕੁੜੀਆਂ ਚਿੜੀਆਂ ਦੀ ਅਲੱਗ ਹੀ ਰੌਣਕ ਹੁੰਦੀ। ਖਾਣਾ ਪੀਣਾ, ਉੱਠਣਾ ਬੈਠਣਾ ਸਾਂਝਾ ਹੁੰਦਾ ਸੀ। ਧਰਮ ਤੇ ਜਾਤ ਪਾਤ ਦੇ ਬੰਧਨ ਤੋਂ ਦੂਰ ਕੁੜੀਆਂ ਦਾ ਆਪਣਾ ਹੀ ਸੰਸਾਰ ਸੀ, ਜਿਸ ਵਿੱਚ ਸਤਰੰਗੀ ਪੀਂਘ ਦੇ ਰੰਗ ਸਹਿਜੇ ਹੀ ਨਜ਼ਰ ਆਉਂਦੇ ਸਨ। ਰਾਤ ਨੂੰ ਸੌਣ ਵੇਲੇ ਵੀ ਜਿੱਦ ਹੁੰਦੀ ਕਿ ਇਕੱਠੀਆਂ ਨੇ ਸੌਣਾ, ਪਰ ਸੌਣਾ ਕਿਸ ਨੇ ਹੁੰਦਾ ਸੀ? ਸਭ ਨੇ ਗੱਲਾਂ ਗੱਪਾਂ ਮਾਰਨੀਆਂ ਤੇ ਸੁਨਹਿਰੀ ਭਵਿੱਖ ਦੇ ਸੁਪਨੇ ਲੈਂਦੇ ਹੋਏ ਕਦੋਂ ਸਵੇਰ ਹੋ ਜਾਣੀ, ਇਹ ਤਾਂ ਸਵੇਰੇ 4 ਵਜੇ ਭਾਈ ਜੀ ਦੇ ਪਾਠ ਕਰਨ ਵੇਲੇ ਹੀ ਪਤਾ ਚੱਲਦਾ ਸੀ।